ਦੋਸਤੋ, ਤਸਵੀਰਾਂ ਫਾਜ਼ਿਲਕਾ ਸਿਵਲ ਹਸਪਤਾਲ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਦੱਸਿਆ ਜਾ ਰਿਹਾ ਹੈ ਬਾਰਡਰ ਰੋਡ ਤੇ ਹੋਏ ਸੜਕ ਹਾਦਸੇ ਦੇ ਵਿੱਚ ਦੋ ਮੋਟਰਸਾਈਕਲਾਂ ਦਾ ਆਮਨੇ ਸਾਹਮਣੇ ਟਕਰਾਵ ਹੁੰਦਾ ਹੈ, ਜਿਸ ਤੋਂ ਬਾਅਦ ਚਾਰ ਲੋਕ ਜ਼ਖਮੀ ਹੁੰਦੇ ਨੇ, ਜਿਨ੍ਹਾਂ ਵਿੱਚੋਂ ਤਿੰਨ ਨੌਜਵਾਨ ਨੇ ਅਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ, ਮੰਦਭਾਗੀ ਖਬਰ ਸਾਹਮਣੇ ਆਈ ਹੈ ਫਾਜ਼ਿਲਕਾ ਬਾਰਡਰ ਰੋਡ ਤੋਂ। ਮਿਲੀ ਜਾਣਕਾਰੀ ਦੇ ਅਨੁਸਾਰ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਸਵਾਰ ਸਨ ਤੇ ਦੂਸਰੇ ਮੋਟਰਸਾਈਕਲ ਤੇ ਦੋ ਵਿਅਕਤੀ, ਜਿਨ੍ਹਾਂ ਦੀ ਆਮਨੇ ਸਾਹਮਣੇ ਟੱਕਰ ਹੋ ਜਾਂਦੀ ਹੈ। ਆਓ ਤਸਵੀਰਾਂ ਨਾਲ ਜਾਣੋ ਇਸ ਮੌਕੇ ਤੇ ਜ਼ਖਮੀਆਂ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਪਹੁੰਚ ਕਰਵਾਉਣ ਵਾਲੇ ਨੌਜਵਾਨ ਦਾ ਕੀ ਕਹਿਣਾ ਹੈ। ਵੀਰੇ, ਕੀ ਨਾਮ ਹੈ ਤੁਹਾਡਾ?
ਆਸ਼ੂ ਕੁਮਾਰ ਜੀ।
ਆਸ਼ੂ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਕਰਨੀ ਖੜੇ ਦੇ ਰਹਿਣ ਵਾਲੇ ਹਾਂ।
ਅੱਛਾ, ਇਹ ਕੀ ਹੋਇਆ ਜੀ ਹਾਦਸਾ?
ਜੀ ਇਹ ਕੋਈ ਐਕਸ ਆਪਸ ਵਿੱਚ ਐਕਸੀਡੈਂਟ ਹੀ ਹੋਇਆ ਜੀ, ਸਕੂਟਰ ਦੇ ਆਪਸ ਵਿੱਚ ਵੱਜੇ ਨੇ ਉਹਨਾਂ ਦਾ। ਅਸੀਂ ਤਾਂ ਮੌਕੇ ਤੇ ਗਏ ਨਹੀਂ ਸੀ ਉੱਥੇ ਮੌਕੇ, ਅਸੀਂ ਤਾਂ ਬਾਅਦ ਚ ਗਏ ਹਾਂ। ਮੌਕੇ ਤੇ ਕੋਈ ਡੈੱਡ ਹੈਗੇ ਸੀ, ਕੋਈ ਹਾਲਤ ਗੰਭੀਰ ਸੀ, ਅਸੀਂ ਚੱਕ ਕੇ ਲਿਆਂਦੇ ਜੀ ਹਸਪਤਾਲ 'ਚ।
ਅੱਛਾ, ਤੁਸੀਂ ਲੈ ਕੇ ਆਏ ਹੋ ਕਾਰ ਵਗੈਰਾ ਤੇ?
ਹਾਂਜੀ, ਅਸੀਂ ਲੈ ਨਹੀਂ ਜੀ, ਬਾਈਕ ਤੇ ਲੈ ਕੇ ਆਏ ਹਾਂ।
ਅੱਛਾ
ਕਾਰ ਇੱਕ ਇੱਕ ਕਾਰ ਆਂਦੀ ਹੈ, ਬਾਕੀ ਬਾਈਕ ਤੇ ਆਏ ਨੇ।
ਅੱਛਾ, ਤੇ ਕਿੰਨੀਆਂ ਕੁ ਸੱਟਾਂ ਨੇ, ਕਿੰਨੇ ਲੋਕ ਘਾਇਲ ਨੇ?
ਇੱਕ ਐਂਬੂਲੈਂਸ ਵਾਲਾ ਆਇਆ ਜੀ। ਘਾਇਲ ਚਾਰ ਹੈਗੇ ਨੇ, ਇੱਕ ਦੀ ਤਾਂ ਡੈੱਡ ਹੀ ਹੋ ਗਈ।
ਅੱਛਾ, ਅ, ਮੌਕੇ ਤੇ ਹੋ ਗਿਆ ਸੀ?
ਹਾਂਜੀ, ਮੌਕੇ ਤੇ।
ਪਤਾ ਲੱਗਿਆ ਕੌਣ ਸੀ, ਕੀ ਕਾਰਨ ਬਣਿਆ?
ਨਹੀਂ, ਅਜੇ ਕੋਈ ਪਤਾ ਨਹੀਂ, ਇੱਕ ਸਾਡੇ ਪਿੰਡ ਦਾ ਹੈਗਾ ਜੀ ਬਸ।
ਅੱਛਾ, ਤੁਹਾਡਾ ਜਾਣਕਾਰ ਹੈ?
ਹਾਂਜੀ, ਜਾਣਕਾਰੀ ਹੈ ਜੀ।
ਅੱਛਾ, ਗੰਭੀਰ ਸੱਟਾਂ ਹੀ ਹੈ?
ਹਾਂਜੀ, ਗੰਭੀਰ ਹੀ ਹੈ, ਹੁਣ ਸੈੱਟ ਹੈ, ਕੋਈ ਲੈ ਕੇ ਜਾਣਗੇ ਕਹਿੰਦੇ, ਕੋਈ ਰੈਫਰ ਕਰਨਗੇ।
ਰੈਫਰ ਕਰੂੰਗੇ। ਅੱਛਾ ਜੀ, ਤੇ ਇਹ ਕਿਹੜੀ ਲੋਕੇਸ਼ਨ ਤੇ ਹੋਇਆ ਐਕਸੀਡੈਂਟ?
ਜੀ ਆ ਕੀ ਨਾਂ ਦੇ ਇੱਥੇ ਪੁਲ ਬਣਦੀ ਨਾ ਪਰਲੇ ਪਾਸੇ, ਜੋ ਦਾਣਾ ਮੰਡੀ ਹੈਗੀ ਹੈ, ਉਹ ਦਾਣਾ ਮੰਡੀ ਦੇ ਕੋਲ ਹੀ ਬਣਿਆ ਜੀ, ਬਾਰਡਰ ਬਾਰਡਰ ਰੋਡ ਤੇ।
ਬਟ ਅੱਛਾ, ਇਹ ਉਂਝ ਨਹੀਂ ਪਤਾ ਲੱਗਿਆ ਵੀ ਬਾਕੀ ਦੇ ਇਹ- ਇਹ ਕੀ ਕੰਮ ਕਰਦੇ ਨੇ?
ਦਾਣਾ ਮੰਡੀ ਉੱਥੇ ਹੋਇਆ। ਜੀ ਅਜੇ ਕੋਈ ਪਤਾ ਨਹੀਂ ਪਤਾ ਲੱਗਿਆ ਜੀ, ਅਸੀਂ ਤਾਂ ਮੌਕੇ ਤੇ ਗਏ, ਬਸ ਚੱਕ ਕੇ ਲਿਆਂਦਾ ਸੀ ਰਸਤੇ।
ਅੱਛਾ, ਵੀ ਕੁਦਰਤੀ ਕੁਦਰਤੀ ਪਹੁੰਚ ਗਏ ਮੌਕੇ ਤੇ?
ਹਾਂਜੀ ਹਾਂਜੀ, ਕੁਦਰਤੀ ਮੌਕੇ ਤੇ ਪਹੁੰਚੇ, ਚੱਕ ਕੇ ਲਿਆਂਦਾ ਬਸ।
ਅੱਛਾ, ਤਿੰਨ ਨੌਜਵਾਨ ਨੇ ਤੇ ਦੋ ਅ, ਵਿਅਕਤੀ ਨੇ।
ਹਾਂਜੀ, ਤਿੰਨ ਨੌਜਵਾਨ, ਦੋ ਬੈਂਕ।
ਜੀ, ਕੀ ਨਾਮ ਸੀ ਤੁਹਾਡਾ?
ਆਸ਼ੂ ਕੁਮਾਰ ਜੀ, ਕਰਨੇ ਖੜੇ ਜੀ।
ਕਿੱਥੋਂ ਦੇ ਰਹਿਣ ਵਾਲੇ? ਅੱਛਾ ਜੀ, ਹੁਣ ਡਾਕਟਰ ਸਾਹਿਬ ਕੀ ਕਹਿੰਦੇ ਨੇ, ਹੋਈ ਗੱਲਬਾਤ?
ਉਹ ਵੇਖੋ ਜੀ, ਮੇਰੇ ਤੇ ਗੱਲ ਨਹੀਂ ਹੋਈ ਜੀ, ਡਾਕਟਰ ਨਾਲ ਸਾਹਿਬ ਅਸੀਂ ਕਰੇ ਜਾਂਦੇ, ਆਪਦੀ ਕਾਰਵਾਈ ਕਰੀ ਜਾਂਦੇ ਨੇ, ਬਾਅਦ 'ਚ।
ਹੂੰ ਹੂੰ ਕਿਸ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ ਨੇ?
ਹਾਂਜੀ, ਪਹੁੰਚ ਗਏ, ਗੌਰਮਿੰਟ ਬੈਂਕ ਪਹੁੰਚ ਗਏ ਮੁੰਡੇ ਵਾਲੇ, ਸਾਡੇ ਕਰਨੀ ਖੜੀ ਵਾਲੇ ਤਾਂ ਆ ਗਏ ਜੀ ਮੁੰਡੇ ਸਾਰੇ।
ਹੂੰ ਉਹ ਕੀ ਕਰਦਾ ਮੁੰਡਾ?
ਪਤਾ ਹੀ ਨਹੀਂ ਜੀ ਉਹ ਤਾਂ ਉਹਨਾਂ ਦਾ, ਉਂਝ ਹੀ ਗਿਆ ਮੁੰਡਾ, ਆਮ ਹੀ ਹੈਗਾ, ਕੰਮ ਕੁੰਮ ਤਾਂ ਕੋਈ ਕਰਦੇ ਨਹੀਂ, ਕੰਮ ਕੁੰਮ ਤਾਂ ਕੋਈ ਕਰਦੇ ਨਹੀਂ, ਉਂਝ ਹੀ ਮੁੰਡਾ ਹੈਗਾ, ਆਮ ਹੀ ਹੈਗਾ, ਛੱਡਣ ਜਾਂਦਾ ਪਿਆ ਸੀ, ਕੀ ਪਤਾ ਕਿਹਨੂੰ ਸੁਣਨ ਚ ਆਇਆ।
ਅੱਛਾ, ਕੀ ਤੁਹਾਡਾ?
ਹਾਂਜੀ।
ਮਿੰਦਰ ਸਿੰਘ ਜੀ, ਕਰਨੀ ਖੇੜੇ ਤੋਂ।
ਕਿੱਥੋਂ ਦੇ ਰਹਿਣ ਵਾਲੇ? ਅੱਛਾ, ਇਹ ਤੁਹਾਡਾ ਪਰਿਵਾਰਕ ਮੈਂਬਰ ਹੈ?
ਹਾਂਜੀ, ਇਹ ਨਾ ਮੇਰੇ ਨਾ ਭਰਾ ਦਾ ਮੁੰਡਾ ਛੋਟੇ ਦਾ।
ਅੱਛਾ, ਕੀ ਪਤਾ ਕੀ ਲੱਗਿਆ ਵੀ ਹਾਦਸਾ ਕਿਵੇਂ ਹੋਇਆ ਹੈ?
ਹਾਂਜੀ ਜੀ, ਸਾਨੂੰ ਤਾਂ ਆਪ ਜੀ ਆਪ ਨੇ ਕਿ ਆਪ ਨੂੰ ਪ- ਪਤਾ ਹੀ ਨਹੀਂ ਹੈਗਾ, ਸਾਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਿਆ।
ਹੂੰ ਇਹ ਕਿੰਨੇ ਜਣੇ ਸਨ?
ਹਾਂਜੀ, ਇਹਦਾ ਦਿਨ ਨੇ ਪੰਜ ਬੰਦੇ ਹੈਗੇ ਸੀ ਤੇ ਜਿੰਨੇ ਚੋਂ ਇੱਕ ਤਾਂ ਨਾ ਮੌਕੇ ਤੇ ਵੀ ਆਪਣੇ ਨਾਲ ਖਤਮ ਹੀ ਹੋ ਗਿਆ ਤੇ ਵੀ ਆਹ ਨਾ ਤਿੰਨਾਂ ਬੰਦਿਆਂ ਦੀ ਹਾਲਤ ਨਾ ਮਾੜੀ ਹੈ ਬਹੁਤ ਬਹੁਤ ਜ਼ਿਆਦਾ, ਤੇ ਇੱਕ ਉਹਨਾਂ ਵਾਲੇ ਨਾਲ ਵੀ ਆਪਣੇ ਨਾਲ ਠੀਕ ਹੈਗਾ ਸੀ ਤੇ ਹੁਣ ਸਾਨੂੰ ਕਹਿੰਦੇ ਨੇ ਅੱਗੇ ਪਿੱਛੇ ਇਹਨਾਂ ਨਾਲ ਲੈ ਕੇ ਜਾਓ।
ਅੱਛਾ। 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 ਹੂੰ ਅੱਛਾ, ਰੈਫਰ ਕੀਤਾ ਹੈ?
ਹਾਂਜੀ, ਆਪ ਜੀ ਅੰ- ਜੀ ਅੰਦਰ ਹੋਏ ਪਏ ਨਾ।
ਹੂੰ
ਤੇ ਹੁਣ ਕੋਈ ਤਾਂ ਸਾਨੂੰ ਕਹਿੰਦਾ ਯਾਰ ਜੀ ਆਪਣੇ ਨਾਲ ਕਿੱਥੇ ਲੈ ਜਾਓ ਤੇ ਹੁਣ ਕਿਹੜੇ ਭਜਾਈਏ ਲੈ ਕੇ।
ਹੂੰ, ਤੁਹਾਡਾ ਭਤੀਜਾ ਉਹ?
ਹਾਂਜੀ।
ਉਹਨੂੰ ਰੈਫਰ ਕੀਤਾ ਹੈ?
ਹਾਂਜੀ।
ਠੀਕ, ਕੀ ਨਾਮ ਕੀ ਮੁੰਡੇ ਦਾ?
ਜੀ, ਅੱਜੂ ਨਾਮ ਹੈ।
ਇਹ ਕੋਈ ਕੰਮ ਕੁਮ ਚੱਲੇ ਸੀ, ਪਤਾ ਲੱਗਿਆ ਕਿੱਧਰ?
ਪਤਾ ਨਹੀਂ ਸਰ ਨੂੰ ਪ- ਪਤਾ ਹੀ ਨਹੀਂ ਹੈਗਾ ਇਹਦਾ ਵੀ ਇਹ ਇਹਨਾਂ ਗੁਲਾਬ ਨਾ ਝੁੱਗਿਆਂ ਚੋਂ ਆਏ ਸੀ, ਪਤਾ ਨਹੀਂ ਕੋਈ ਨਾ ਚੀਜ਼ ਵੀ ਲੈਣ ਆਏ ਸੀ ਫਾਜ਼ਿਲਕਾ ਵਿੱਚੋਂ।
ਅੱਛਾ।
ਮਿਸਤਰੀ ਨਾਲ ਨਾ ਦਿਹਾੜੀ ਲੱਗੇ ਹੋਏ ਨੇ।
ਅੱਛਾ, ਦਿਹਾੜੀ ਦਾ ਕੰਮ ਕਰਦੇ।
ਹਾਂਜੀ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਡਾਕਟਰ ਨਿਖਿਲ ਕਟਾਰੀਆ ਜੀ।
ਜੀ ਨਿਖਿਲ ਜੀ, ਅਹ ਦੱਸਿਆ ਜਾ ਰਿਹਾ ਇੱਕ ਹਾਦਸਾ ਹੋਇਆ ਤੇ ਪੇਸ਼ੈਂਟ ਆਏ ਨੇ ਤੁਹਾਡੇ ਕੋਲ ਕਾਫੀ।
ਹਾਂਜੀ, ਅਹ ਇਹਨਾਂ ਦੱਸਿਆ ਸੀ ਇਹ ਬਾਰਡਰ ਰੋਡ ਦੇ ਕੋਲ ਹੋਇਆ ਐਕਸੀਡੈਂਟ। ਪੰਜ ਪੇਸ਼ੈਂਟ ਆਏ ਜੀ ਆਪਣੇ ਕੋਲ ਟੋਟਲ।
ਜੀ।
ਤਿੰਨ ਹੈਡ ਇੰਜਰੀ ਦੇ ਨਾਲ ਸੀਗੇ, ਸੀਰੀਅਸ ਸੀਗੇ, ਤੇ ਉਹਨਾਂ ਦਾ ਆਪਾਂ ਇਸ ਲਈ ਹੈਡ ਇੰਜਰੀ ਕਰਕੇ ਨਿਊਰੋ ਸਰਜਨ ਉਹ ਰੈਫਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇੱਕ ਪੇਸ਼ੈਂਟ ਸਟੇਬਲ ਹੈ ਥੋੜ੍ਹਾ ਜਿਹਾ, ਉਹਨਾਂ ਦੀ ਲੱਤ 'ਤੇ ਥੋੜ੍ਹੇ ਲੱਤ ਦੀ ਚੋਟ ਹੈਗੀ ਰਾਈਟ ਲੈਗ 'ਤੇ, ਤਾਂ ਕਰਕੇ ਆਪਾਂ ਉਹਨਾਂ ਨੂੰ ਐਡਮਿਟ ਕਰ ਲਾਂਗੇ। ਤੇ ਬਾਕੀ ਇੱਕ ਪੇਸ਼ੈਂਟ ਬਰੋਡ ਡੈਡ ਆਇਆ ਸੀਗਾ।
ਅੱਛਾ, ਡੈਡ ਹੀ ਆਇਆ ਸੀ?
ਹਾਂ, ਉਹ ਤਾਂ ਹਾਂ, ਮੌਕੇ 'ਤੇ ਡੈਥ ਹੋ ਗਈ ਉਹਨਾਂ ਦੀ।
ਤੇ ਉਹਨਾਂ ਤਿੰਨਾਂ ਨੂੰ ਰੈਫਰ ਕੀਤਾ ਗਿਆ?
ਹਾਂਜੀ, ਹੈਡ ਇੰਜਰੀ ਸੀਗੀ ਤਾਂ ਕਰਕੇ।
ਜੀ, ਇਹ ਪਤਾ ਲੱਗਿਆ ਵੀ ਕਿੱਥੇ ਹੋਇਆ ਹਾਦਸਾ?
ਇਹ ਜੀ ਬਾਰਡਰ ਰੋਡ ਤੇ ਉਹਨਾਂ ਦੱਸਿਆ ਹਾਲੇ ਜੀ। ਹਾਂਜੀ।
ਠੀਕ ਹੈ।
ਸੀਰੀਅਸ ਕੰਡੀਸ਼ਨ 'ਚ ਸੀਗੇ, ਹੈਡ ਇੰਜਰੀ ਸੀਗੀ ਉਹਨਾਂ ਦੀ।
ਜੀ। ਠੀਕ ਹੈ।